ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ ਤਹਿਸੀਲ ਰਾਮਪੁਰਾ ਫੂਲ ਤੇ ਜਲਾ ਇਹਨੂੰ ਬਠੰਡਾ ਬੈ ਜਾਂਦਾ ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ ਇਹ ਬਕਾਊ ਆ ਗਈ ਤਕਰੀਬਨ 5 ਤੋਂ 6 ਦਿਨ ਇਹਦੇ ਹਜੇ ਦਿਨ ਪੂਰੇ ਹੋਣ ਦੇ ਪਏ ਆ ਪਹਿਲਾਂ ਵਾਲੇ ਸੂਏ ਦੇ ਵਿੱਚ ਵਧੀਆ ਇਹਦਾ ਦੁੱਧ ਦਿੱਤਾ ਪਿਆ ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਐਵੇਂ ਪਸ਼ੂ ਰੱਖੇ ਹੋਏ ਆ ਜੰਗੀ ਮੱਝਾਂ ਚੰਗੀ ਸੰਭੀ ਬੜੀ ਆ ਸਿੰਘਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਿਲਕੁਲ ਕੁੰਡੇ ਸਿੰਘਾਂ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈ ਬਾਕੀ ਤਸੱਲੀ ਅੱਗੇ ਤੁਸੀਂ ਕਰ ਲਈ ਇਹ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਰੇਟ ਵੀ ਵੀਡੀਓ ਦੇ ਵਿੱਚ ਹੀ ਹੋ ਜਾਊਗਾ ਬਾਅਦ ਵਿੱਚ ਤੁਹਾਨੂੰ ਆਪਾਂ ਤੋੜ ਕੇ ਦਿਖਾਵਾਂਗੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਆਜੋ ਥੋੜਾ ਆਪਾਂ ਜਿਆਰਾ ਸਮਾਨ ਨਹੀਂ ਲੈਂਦੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈਂਦੇ ਹਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਆਪਣਾ ਨਾਮ ਦੱਸ ਦਿਓ ਜੀ ਗਰਦੀਪ ਸਿੰਘ ਜੀ ਠੀਕ ਹੈ ਜੀ ਤੇ ਭਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੇ ਵੀ ਆ ਇਹ ਹਾਂਜੀ ਘਰ ਦੀ ਆ ਭਾਈ ਜੀ ਠੀਕ ਹੈ ਤੇ ਕਿੰਨੇ ਦਿਨ ਰਹਿੰਦੇ ਇਹ ਦਿਨ ਪੂਰੇ ਹੋਣ ਚ ਇਹਦੇ ਦਿਨ 5-6 ਰਹਿਗੇ ਜੀ 5-6 ਦਿਨ ਰਹਿੰਦੇ ਆਗੇ ਹਾਂਜੀ ਡੇਟ ਦੇ ਮੁਤਾਬਕ ਦਿਨ ਪੂਰੇ ਹੁੰਦੇ ਹਨਾ ਹਾਂਜੀ ਹਾਂਜੀ ਠੀਕ ਆ ਤੇ ਪਹਿਲਾ ਵਾਲੇ ਸੂਏ ਦੇ ਵਿੱਚ ਵੀ ਆਪਣੇ ਕੋਲੇ ਸੀਗੀ ਹਾਂਜੀ ਆਪਣੇ ਕੋਲੇ ਚ ਉੱਥੇ ਸੂਏ ਹੁੰਦੀ ਆ ਜੀ ਚੌਥੇ ਸੂਏ ਇਸ ਵਾਰ ਸੂਣਾ ਹਾਂਜੀ ਤੇ ਤੀਜੇ ਸੂਏ ਦੇ ਵਿੱਚ ਕਿੰਨਾ ਦੁੱਧ ਦਿੱਤਾ ਨੇ 16 ਲੀਟਰ ਜੀ 16 ਲੀਟਰ ਦਿੱਤਾ ਹੈ ਹਾਂਜੀ ਠੀਕ ਹੈ ਤੇ ਇਸ ਵਾਰ ਤਾਂ ਫਿਰ ਉਮੀਦ ਵਧੀਆ ਚੰਗੀ ਆ ਨਾ ਇਹ ਤਾਂ ਵੱਧਦੀ ਉਮੀਦ ਆ ਜੀ ਠੀਕ ਆ ਜੀ ਬਾਕੀ ਸੇਵਾ ਤੇ ਹੁੰਦਾ ਹਨਾ ਹਾਂਜੀ ਬਾਕੀ ਸੇਵਾ ਤੇ ਠੀਕ ਆ ਤੇ ਕਿਵੇਂ ਰਹੀ ਆ ਬਈ ਚੌਣ ਚਾਂਚ ਚ ਚੌਣ ਚਾਂਚ ਬਹੁਤ ਟੌਪ ਆ ਬਈ ਘਰ ਦੀ ਝੋਟੀ ਆ ਠੀਕ ਆ ਵਧੀਆ ਰਹੀ ਆ ਚੌਣ ਚ ਹਾਂਜੀ ਹਾਂਜੀ ਤੇ ਥਾਣਾ ਥੋਣਾ ਅੰਨ ਨੂੰ ਕਿਵੇਂ ਆ ਥਾਣਾ ਅੰਨ ਨੂੰ ਬਈ ਓਕੇ ਆ ਓਕੇ ਆ ਹਾਂਜੀ ਠੀਕ ਆ ਤੇ ਬਾਕੀ ਕੋਈ ਭਾਰਪੂਰ ਹੋਰ ਸਾਰੇ ਪੱਖਾ ਤੋਂ ਹਾਂਜੀ ਨਾ ਭਾਰਪੂਰ ਦੀ ਗਰੰਟੀ ਆ ਜੀ ਆਪਣੀ ਠੀਕ ਆ ਸਾਰੇ ਪੱਖਾ ਤੋਂ ਸਹੀ ਆ ਹਾਂਜੀ ਹਾਂਜੀ ਠੀਕ ਆ ਤੇ ਜਿਹੜਾ ਇਹਦੇ ਟੀਕਾ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ ਟੀਕਾ ਭਾਈ ਜੀ ਪੂਰਾ ਟਾਪ ਦਾ ਲੱਗਿਆ ਵਾ ਉਹ ਮਤਲਬ ਇਹ ਨਹੀਂ ਯਾਦ ਵੀ ਕਿਹੜਾ ਲੱਗਿਆ ਠੀਕ ਆ ਮਤਲਬ ਕਿ ਭਰਾਇਆ ਚੰਗਾ ਹੀ ਆ ਹਾਂ ਪੂਰਾ ਸਿਰੇ ਦਾ ਭਰਾਇਆ ਵਾ ਟੀਕਾ ਸੀ ਮਾੜਾ ਪਰੋਂਦਾ ਹੀ ਨਹੀਂ ਜੀ ਠੀਕ ਆ ਜੀ ਵੀ ਮਤਲਬ ਉਹ ਨਾਂ ਨਹੀਂ ਪਤਾ ਹਨਾ ਹਾਂ ਨਾਂ ਨਹੀਂ ਪਤਾ ਜੀ ਠੀਕ ਆ ਤੇ ਮੁੱਲ ਆਪਾਂ ਕਿੰਨਾ ਕਰਦੇ ਇਹਦਾ 1,60,000 1,60,000 ਮੁੱਲ ਆ ਬਾਕੀ ਮੋੜਾ ਮੋਟਾ ਮਾਨਤਨ ਹੋ ਜੂ ਮੌਕੇ ਤੇ ਹਾਂ ਮੌਕੇ ਤੇ ਮਾਨਤਨ ਹੋ ਜੂਗੀ ਠੀਕ ਆ ਜੀ ਹਾਂ ਜੀ ਤੇ ਖੋਲ ਕਿਹਦਾ ਗੇੜਾ ਦਵਾਦੇ ਲੋ ਵੀ ਦੋਸਤੋ ਡੇ ਲਾ ਪਤਗਰੀਵਨ ਸਾਰੀ ਲੈ ਦੀ ਤੁਹਾਨੂੰ ਬਤੌਰ ਕੇ ਰੱਖੋ ਇਹ ਤਾਂ ਬੁਰੰਗਾ ਨੇ ਖੋਲ ਕੇ ਦਿਖਾਤੀ ਸੀ ਚੰਗੀ ਰਵੀ ਬਲੀ ਆ ਸਿੰਘਾਂ ਦੀ ਕੁੰਡੀ ਆ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਤੁਸੀਂ ਪੱਠ ਬੁੜੇ ਦੀ ਕੁਆਲਿਟੀ ਚੜਾਈ ਦੇ ਵਿੱਚ ਬਹੁਤ ਆ ਮਾ ਥੋੜੀ ਜਿਹੀ ਇੱਕ ਕਮੀ ਆ ਵੀ ਪੂਸ ਟੁੱਟੀ ਹੋਈ ਆ ਤੇ ਬਾਕੀ ਮੱਝ ਸਾਰੇ ਪੱਖਾ ਤੋਂ ਚੰਗੀ ਆ ਸਾਫ ਸੁਥਰੀ ਆ ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਦੱਸਤੀ ਆ ਆ ਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ 1 60 ਮੁੱਲ ਆ ਬਾਕੀ ਮੌਕੇ ਤੇ ਮਾਣਸਾਨ ਜਰੂਰ ਹੋ ਜਾਊਗਾ ਤਕਰੀਬਨ ਸੰਗ ਦੇਖ ਸਕਦੇ ਹੋ ਫੇਸ ਦੇਖ ਸਕਦੇ ਹੋ ਬਾਕੀ ਠੰਡੀ ਸੀਲ ਆ ਕੋਪਰੇ ਤੋਂ ਚਲੋ ਪਸ਼ੂ ਮੜਾ ਮੋਟਾ ਘਰੀ ਜਾਂਦਾ ਵੈਸੇ ਉਦਾਂ ਦਾ ਉਹਨੂੰ ਕੋਈ ਚੱਕਰ ਨਹੀਂ ਹੈਗਾ ਫੇਸ ਉਸ ਦੀ ਦੁਬਾਰੇ ਦੇਖ ਸਕਦੇ ਹਾਂ ਬਾਕੀ ਹਰ ਪੱਖ ਤੋਂ ਤਸੱਲੀ ਤੁਸੀਂ ਕਰਨੀ ਆ ਉਹਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਆਰਡਰ ਇਹਨੇ ਬਣਾਉਣਾ ਸਟਾਰਟ ਕਰਤਾ ਇਹ ਹਜੇ ਤਕਰੀਬਨ 5-7 ਦਿਨ ਜੇ ਲੈਂਦੀ ਹੈ ਤਾਂ ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰ ਲਊਗੀ ਬਾਕੀ ਬਰੀਆ ਦੁੱਧ ਦਿੱਤਾ ਵੈਰਾ ਤੇ ਇਸ ਵਾਰ ਵੀ ਚੰਗੀ ਉਮੀਦ ਹੈ ਤੇ ਆਪ ਜੀ ਤੁਸੀਂ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਅੰਤ ਤੱਕ ਜੁੜਨ ਲਈ ਸਾਰੀ ਭਰਾਵਾਂ ਦਾ ਧੰਨਵਾਦ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ